ਸੋ ਵਿਧਾਇਕ ਲਖਬੀਰ ਸਿੰਘ ਦੇ ਨਾਲ ਖਾਸ ਗੱਲਬਾਤ ਹੋਈ ਹੈ ANB ਨਿਊਜ਼ ਤੇ ਨਜ਼ਰ ਮਾਰ।
ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ ANB ਨਿਊਜ਼। ਸੋ ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਖਾਸ ਹੈ ਕਿ ਅੱਜ ਸਾਡੇ ਨਾਲ ਵਿਧਾਇਕ ਲਖਬੀਰ ਸਿੰਘ ਰਾਏ ਜੀ ਵੀ ਜੁੜ ਚੁੱਕੇ ਨੇ ਤੇ ਉੱਥੇ ਅੱਜ ਅਸੀਂ ਉਹਨਾਂ ਦੇ ਘਰ ਹਾਂ ਤੇ ਅੱਜ ਸਪੈਸ਼ਲੀ ਜੋ ਖਾਸ ਗੱਲ ਇਹ ਹੈ ਕਿ ਅੱਜ ਉਹਨਾਂ ਦੇ ਨਾਲ ਰਵਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਕਿ ਐਮਐਲਏ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ ਔਰ ਸਵੇਰ ਤੋਂ ਲੈ ਕੇ ਰਾਤ ਤੱਕ ਕਿਹੜੇ ਕਿਹੜੇ ਕੰਮ ਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸੋ ਅੱਜ ਅਸੀਂ ਲਖਬੀਰ ਸਿੰਘ ਰਾਏ ਜੀ ਦੇ ਨਾਲ ਸਾਰਾ ਦਿਨ ਰਵਾਂਗੇ ਤੇ ਜਾਣਾਂਗੇ ਕਿ ਇੱਕ ਐਮਐਲਏ ਦੇ ਕੰਮ ਕਿਹੜੇ ਕਿਹੜੇ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ ਜੋ ਦਿਨ ਤੋਂ ਲੈ ਕੇ ਰਾਤ ਤੱਕ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ, ਤੇ ਇਸ ਦੇ ਨਾਲ ਹੀ ਪਿੰਡਾਂ 'ਚ ਵੀ ਉਹਨਾਂ ਦੇ ਨਾਲ ਜਾਵਾਂਗੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਬ੍ਰੇਕਫਾਸਟ ਹੋ ਚੁੱਕਿਆ ਸਾਡਾ, ਪਰ ਸਪੈਸ਼ਲੀ ਬ੍ਰੇਕਫਾਸਟ ਬਹੁਤ ਟੇਸਟੀ ਸੀਗਾ ਕਿਉਂਕਿ ਘਰ ਦੇ ਪਰਾਂਠੇ, ਘਰ ਦੀ ਲੱਸੀ ਔਰ ਘਰ ਦਾ ਮੱਖਣ ਸੀਗਾ ਔਰ ਮੈਂ ਸੀਰੀਅਸਲੀ ਕਹਿਣਾ ਚਾਹੂੰਗੀ ਕਿ ਮੈਨੂੰ ਘਰ ਦੀ ਯਾਦ ਆ ਗਈ।
ਬਿਲਕੁਲ, ਦੇਖੋ ਜਿਹੜੇ ਪਿੰਡਾਂ 'ਚ ਇਹੀ ਤਾਂ ਖਾਸੀਅਤ ਹੈ, ਸਾਰਾ ਕੁਝ ਇੱਥੇ ਆਪਣਾ ਹੁੰਦਾ ਨਾ, ਜਿਵੇਂ ਗਊਆਂ ਰੱਖੀਆਂ, ਦੁੱਧ ਆਪਣਾ, ਲੱਸੀ ਆਪਣੀ ਘਰ ਦੀ ਹੁੰਦੀ ਹੈ, ਉਹਦੇ ਨਾਲ ਇਹ ਡਰ ਨਹੀਂ ਰਹਿੰਦਾ ਜਿਵੇਂ ਆਪਾਂ ਨੂੰ ਡਰ ਰਹਿੰਦਾ ਕਿ ਬਾਹਰ ਮਿਲਾਵਟ ਵਾਲਾ ਅੱਜ ਕੱਲ੍ਹ ਬਹੁਤ ਸੁਣ ਚ ਆ ਰਿਹਾ, ਤੇ ਪਿੰਡਾਂ ਦੀ ਖਾਸੀਅਤ।
ਆਹ ਮੇਰੇ ਬੇਟੇ ਨੂੰ ਪਹਿਲਾਂ ਪਟਵਾਰੀ ਦੀ ਜੋਬ ਮਿਲ ਗਈ ਸੀ ਜੀ। ਪਟਵਾਰੀ ਦੀ ਜੋਬ ਉਹਨਾਂ ਨੂੰ ਪਹਿਲਾਂ ਮਿਲ ਗਈ ਸੀ, ਉੱਥੇ ਸਿਲੈਕਟ ਹੋ ਗਈ। ਫਿਰ ਪਟਵਾਰੀ ਛੱਡਤੀ, ਫਿਰ ਸਬ ਇੰਸਪੈਕਟਰ ਦਾ ਪੇਪਰ ਦਿੱਤਾ ਸੀ, ਫਿਰ ਉੱਥੇ ਸਿਲੈਕਟ ਹੋ ਗਈ। ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਬਿਨਾਂ ਪੈਸੇ ਤੋਂ, ਬਿਨਾਂ ਤੋਂ ਕੋਈ ਵੀ ਰੁਪਈਆ ਨਹੀਂ ਲੱਗਿਆ।
ਤੁਹਾਡਾ ਧੰਨਵਾਦ ਆ, ਤੁਸੀਂ ਸਰਕਾਰ ਬਣੇ।
ਮੇਰੇ ਬੇਟੇ ਨੂੰ ਨੌਕਰੀ ਮਿਲੀ ਹੈ ਜੀ ਮੈਰਿਟ ਦੇ ਆਧਾਰ ਤੇ, ਕੋਈ ਪੈਸਾ ਨਹੀਂ, ਕੋਈ ਮੈਂ ਤੁਹਾਨੂੰ ਵੀ ਨਹੀਂ ਕਿਹਾ ਵੀ ਅਜੇ ਤੱਕ।
ਬਿਲਕੁਲ, ਮੈਨੂੰ ਤਾਂ ਅੱਜ ਪਤਾ ਲੱਗਿਆ।
ਹਾਂਜੀ, ਮੈਂ ਉਹਨਾਂ ਨੂੰ ਜੀ ਕੋਆਪਰੇਟਿਵ ਚ ਮਿਲੀ ਹੈ ਜੀ, ਸੇਲਜ਼ਮੈਨ ਹੱਲੋ ਵਾਲੀ ਸੁਸਾਇਟੀ ਦੇ ਵਿੱਚ।
ਕਿਹੜੇ ਡਿਪਾਰਟਮੈਂਟ?
ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਵੀ ਇੱਕ ਗਰੀਬ ਪਰਿਵਾਰ ਨੂੰ, ਜਿਹੜਾ ਕਿ ਮੇਰਾ ਹੁਣ ਰੋਜੀ ਰੋਟੀ ਦਾ ਨਾ ਉਹੀ ਸਹਾਰਾ ਹੈ।
ਸੋ ਸਰ, ਸਭ ਤੋਂ ਖਾਸ ਗੱਲ ਇਹ ਹੈ ਕਿ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਨੇ, ਠੀਕ ਹੈ, ਤਾਂ ਉਹ ਬਹੁਤ ਹੀ ਵਧੀਆ ਇੱਕ ਕਲਾਕਾਰ ਵੀ ਰਹਿ ਚੁੱਕੇ ਨੇ। ਤਾਂ ਉਹਨਾਂ ਦੇ ਗਾਣੇ ਜਿਹੜੇ ਆਪਾਂ ਸੁਣਦੇ ਆਉਂਦੇ ਹੁੰਦੇ ਸੀਗੇ, ਤੇ ਉਹਨਾਂ ਦੇ ਗਾਣਿਆਂ ਦੇ ਵਿੱਚ ਵੀ ਜ਼ਿਕਰ ਕੀਤਾ ਜਾਂਦਾ ਸੀਗਾ ਕਿ ਸਰਕਾਰ ਕੀ ਕੰਮ ਕਰ ਰਹੀ ਆ, ਅਜਿਹੇ ਕੰਮ ਨਹੀਂ ਕਰਨੇ ਚਾਹੀਦੇ। ਤਾਂ ਫਿਰ ਵੀ ਜਿਹੜੀ ਸਰਕਾਰ ਉਹੀ ਕੰਮ ਕਰਦੀ ਆਈ, ਤਾਂ ਫਿਰ ਮਾਨ ਸਰਕਾਰ ਨੂੰ ਆਉਣਾ ਹੀ ਪਿਆ।
ਹਾਂਜੀ, ਦੇਖੋ, ਜਿਹੜੇ ਲੋਕਾਂ ਨਾਲ ਜੁੜੇ ਮੁੱਦੇ ਨੇ, ਦੇਖੋ ਸਭ ਤੋਂ ਵੱਡੀ ਲਾਈਟ ਤਾਂ ਲੋਕਾਂ ਦਾ, ਅਸੀਂ ਪਿੰਡਾਂ 'ਚ ਜਾਂਦੇ ਸੀ, ਬਿਜਲੀ ਦੇ ਬਿੱਲ ਨਹੀਂ ਭਰ ਹੁੰਦੇ ਸੀ। ਹਰ ਇੱਕ ਸਾਡੀਆਂ ਮਾਤਾਵਾਂ ਭੈਣਾਂ ਆਉਂਦੀਆਂ ਸੀ ਕਿ ਸਾਡਾ ਜੀ ਆਹ ਕੱਟ ਕੱਟਦਾ ਜੀ, ਬਹੁਤ ਮਾੜਾ ਹਾਲਾਤ ਸੀ। ਤੇ ਜੋ ਵਾਅਦਾ ਕੀਤਾ ਪਾਰਟੀ ਨੇ ਸਭ ਤੋਂ ਪਹਿਲਾਂ ਬਿਜਲੀ ਮਾਫੀ ਦਾ, ਦੇਖੋ ਸਾਰਿਆਂ ਨੂੰ ਫਾਇਦਾ ਹੋਇਆ। ਈਵਨ ਜਿਹੜੇ ਚੰਗੇ ਪਰਿਵਾਰ ਨੇ, ਜਿਹੜੇ ਬਿੱਲ ਭਰ ਸਕਦੇ ਉਹਨਾਂ ਨੂੰ ਵੀ ਫਾਇਦਾ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਦੀ ਨੀਤੀ ਹੈ ਕਿ ਸਰਕਾਰ ਸਭ ਦੀ ਹੈ ਤੇ ਸਭ ਨੂੰ ਰਿਆਇਤਾਂ ਦੇਵੇ। ਜਿਵੇਂ ਹੁਣ ਦਸ ਲੱਖ ਦਾ ਜਿਹੜਾ ਹੈਲਥ ਕਾਰਡ ਹੈ, ਇੰਸ਼ੋਰੈਂਸ ਕਾਰਡ ਜਿਹੜਾ ਬਣਾ ਕੇ ਦੇਣਾ, ਉਹ ਸਰਕਾਰ ਨੇ ਸਾਰੇ ਪਰਿਵਾਰਾਂ ਨੂੰ ਦੇਣਾ। ਬਿਜਲੀ ਮਾਫ ਕੀਤੀ ਸੀ, ਦਸ ਲੱਖ ਦਾ ਹਰ ਇੱਕ ਪਰਿਵਾਰ ਨੂੰ ਅਕਤੂਬਰ ਤੋਂ ਬਾਅਦ ਇਲਾਜ ਫ੍ਰੀ ਮਿਲੂਗਾ। ਸੋ ਇਹ ਸਰਕਾਰ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਸਰਕਾਰ ਹੈ। ਤੇ ਫ੍ਰੀ ਵੀ ਜੇ ਦਿੰਦੇ ਆ ਤਾਂ ਸਰਕਾਰ ਤੁਸੀਂ ਰੈਵਨਿਊ 'ਚ ਕੋਈ ਘਾਟਾ ਨਹੀਂ ਹੁੰਦਾ, ਰੈਵਨਿਊ ਦੂਜੇ ਪਾਸੋਂ ਜਨਰੇਟ ਹੋ ਜਾਂਦਾ, ਕਿਉਂਕਿ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ ਵਧੀਆ ਨੇ, ਇਮਾਨਦਾਰ ਸਰਕਾਰ ਹੈ। ਤੁਸੀਂ ਦੇਖਿਆ ਕਿ ਆਪਣੇ ਮੰਤਰੀ ਵੀ ਜੇ ਕੋਈ ਲੋੜ ਪੈਂਦੀ ਚੇਂਜ ਕਰ ਦਿੰਦੀ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਹੈਗੀ ਆਮ ਆਦਮੀ ਪਾਰਟੀ ਨੂੰ। ਸਾਰੇ ਇੱਕ ਪੰਜਾਬ ਲਈ ਕੰਮ ਕਰ ਰਹੇ ਨੇ, ਸਭ ਤੋਂ ਵੱਡੀ ਗੱਲ। ਹਰ ਇੱਕ ਸਾਨੂੰ ਵੀ ਇਹ ਕਿਹਾ ਗਿਆ ਕਿ ਤੁਸੀਂ ਜੇ ਕਿਸੇ ਦੀ ਸ਼ਿਕਾਇਤ ਆ ਗਈ ਤਾਂ ਫਿਰ ਆਪਣਾ ਬੋਰੀ ਬਿਸਤਰਾ ਗੋਲ ਕਰ ਲਿਓ, ਹੋਈ ਨਹੀਂ।
ਬਿਲਕੁਲ।
ਸੋ ਜਿੰਨਾ ਚੈੱਕ ਆਮ ਆਦਮੀ ਪਾਰਟੀ ਦਾ ਆਪਣੇ ਐਮ ਐਲ ਏ ਮਿਨਿਸਟਰ ਤੇ, ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ ਹੋਰ ਪਾਰਟੀ ਦਾ ਹੋਊਗਾ। ਲੋਕ ਜੋ ਮਰਜ਼ੀ ਬੋਲੀ ਜਾਣ, ਵਿਰੋਧੀ ਜੋ ਮਰਜ਼ੀ ਬੋਲੀ ਜਾਣ, ਲੇਕਿਨ ਤੁਸੀਂ ਦੇਖਿਆ ਕਿ ਬਿਨਾਂ ਕਿਸੇ ਕਾਰਨ ਤੋਂ, ਜੇ ਕਿਸੇ ਨੂੰ ਵਿਰੋਧੀ ਨੂੰ ਪਤਾ ਵੀ ਨਹੀਂ ਹੁੰਦਾ, ਪਾਰਟੀ ਨੂੰ ਅੰਦਰੋਂ ਕੋਈ ਪ੍ਰੋਬਲਮ ਆ ਗਈ ਕਿ ਇਹ ਬੰਦਾ ਆਹ ਉਹ ਆ, ਚਾਹੇ ਐਮ ਐਲ ਏ ਮਿਨਿਸਟਰ ਚਾਹੇ ਸਾਡਾ ਚੇਅਰਮੈਨ, ਜਦੇ ਹਟਾ ਦਿੰਦੇ ਆ। ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਗਰਾਊਂਡ ਅਸੀਂ ਬਹੁਤ ਵੱਡਾ ਬਣਾ ਰਹੇ ਹਾਂ ਜੀ, ਆਹ ਗਰਾਊਂਡ ਬਣ ਰਿਹਾ, ਆਹ ਦੇਖੋ ਇਹ ਮੂਲੇਪੁਰ ਦਾ, ਤੇ ਉਹ ਸਾਰੇ ਪਿੱਛੇ ਜਿੰਨੇ ਸਿੰਥੈਟਿਕ ਗਰਾਊਂਡ ਬਣਾਵਾਂਗੇ ਇੱਥੇ ਬਾਸਕਟਬਾਲ ਦਾ ਤੇ ਵਾਲੀਬਾਲ ਦੇ ਸਾਰੇ ਬਣ ਰਹੇ ਨੇ। ਤੇ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਦਿਖਾਉਣ ਸਪੈਸ਼ਲ ਲੈ ਕੇ ਆਇਆ, ਮੈਂ ਕਹਿੰਦਾ ਸੀ ਮੈਰਿਜ ਪੈਲੇਸ ਸੀ ਪਿੰਡਾਂ 'ਚ ਬਣਾਇਆ, ਇਹ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਪਹਿਲਾ ਲੱਖ ਹਲਕਾ ਹੋਊਗਾ ਜਿੱਥੇ ਮੈਰਿਜ ਪੈਲੇਸ ਬਣਨੇ। ਉਹ ਤੁਸੀਂ ਸਾਹਮਣੇ ਦੇਖੋ, ਮੈਰਿਜ ਪੈਲੇਸ ਸਾਡਾ ਤਿਆਰ ਹੋ ਰਿਹਾ। ਤੁਸੀਂ ਮੈਨੂੰ ਇਹ ਦੱਸੋ ਵੀ ਇਹ ਕਿਸੇ ਮੈਰਿਜ ਪੈਲੇਸ ਤੋਂ ਘੱਟ ਆ? ਤੁਸੀਂ ਦਿਖਾ ਸਕਦੇ ਹੋ ਬਹੁਤ ਵਧੀਆ ਤਰੀਕੇ ਦਾ। ਤੇ ਆਹ ਮੈਰਿਜ ਪੈਲੇਸ ਅਸੀਂ ਮਿੱਟੀ ਸਾਡੀ ਇਹ ਜ਼ਮੀਨ ਅਸੀਂ ਇੱਥੋਂ ਲੈ ਕੇ ਸ਼ਾਮਲਾਟ ਸੀ, ਤੁਸੀਂ ਦੇਖੋ ਖੁੱਲ੍ਹਾ ਡੁੱਲਾ ਪੂਰਾ, ਅਸੀਂ ਬਾਉਂਡਰੀ ਵਾਲ ਇੰਨੀ ਪੂਰਾ ਕਰ ਦੇਣਾ। ਮੈਨੂੰ ਇਹ ਲੱਗਦਾ ਕਿ ਮੈਰਿਜ ਪੈਲੇਸ ਇੰਨਾ ਕਈ ਤੇ ਤੋਂ ਬਹੁਤ ਘੱਟ ਖੁੱਲੇ ਹੋਣਗੇ। ਇਹ ਜਿਵੇਂ ਪੂਰਾ ਮੈਰਿਜ ਪੈਲੇਸ ਖੁੱਲ੍ਹਾ ਡੁੱਲਾ ਹੁੰਦਾ, ਜੋ ਸਾਰੀਆਂ ਫੈਸਿਲਿਟੀ ਹੋਣਗੀਆਂ ਇੱਥੇ ਮਿਲਣਗੀਆਂ।
ਹੂੰ ਜੀ।
ਠੀਕ ਹੈ ਨਾ ਜੀ? ਇਹ ਬਹੁਤ ਪਿੰਡਾਂ 'ਚ ਤਿੰਨ ਚਾਰ 'ਚ ਤਾਂ ਤਿਆਰ ਹੋ ਗਏ ਤੇ ਬਾਕੀ ਕੰਮ ਚੱਲ ਰਹੇ ਨੇ, ਫਿਨਿਸ਼ਿੰਗ ਤੇ ਹੁਣ ਟਾਈਲਾਂ ਲੱਗਣੀਆਂ ਨੇ ਤੇ ਆਹ ਹੋਣਾ ਰੰਗ ਤੇ ਬਾਕੀ ਸਾਰਾ ਤਿਆਰ ਹੈ ਜੀ।
ਆਲਮੋਸਟ ਤਿਆਰ ਹੈ ਬਸ।
ਹਾਂਜੀ ਹਾਂਜੀ। ਮੈਰਿਜ ਪੈਲੇਸ ਤੁਸੀਂ ਦੇਖੇ ਹੋਣੇ ਤਾਂ ਛੋਟੇ ਹੀ ਹੋਣੇ, ਇੰਨਾ ਖੁੱਲ੍ਹਾ ਡੁੱਲਾ ਪੰਚਾਇਤ ਦਾ ਸੀ ਪੰਜਾਬ 'ਚ ਪਹਿਲੀ ਮੈਰਿਜ ਪੈਲੇਸ ਹੋਊਗਾ ਮੈਨੂੰ ਲੱਗਦਾ, ਇਹ ਪੂਰੇ ਪੰਜਾਬ ਦਾ ਪਹਿਲਾ ਹੋਊਗਾ।
ਨਹੀਂ,
ਤੇ ਸਾਡੇ ਹੋਰ ਜਿਹੜੇ ਮੈਰਿਜ ਪੈਲੇਸ ਬਣੇ ਆ, ਭਮਾਰਸੀ ਬੁਲੰਦ ਕੰਮ ਚੱਲ ਰਿਹਾ ਜਿਹੜਾ ਕੰਪਲੀਟ ਹੋਇਆ, ਰਿਉਣਾ ਉੱਚਾ ਸਾਡਾ ਰਜਿੰਦਰ ਨਗਰ, ਇਹ ਸਾਡੇ ਕੰਪਲੀਟ ਹੋ ਗਏ, ਬਧੌਚੀ ਕਲਾਂ ਆਲਮੋਸਟ ਕੰਪਲੀਟ ਹੈ। ਬਾਕੀ ਜਿਹੜੇ ਚੱਲ ਰਹੇ ਨੇ ਸੰਗਤਪੁਰ ਸੋਢੀਆਂ ਸਟਾਰਟ ਕਰਨੇ ਪੈਸੇ ਇੱਥੇ ਹੈਗੇ ਆ, ਤੇ ਮੰਡੋਫਲ ਤੇ ਸਾਡਾ ਚੁਣੋ ਪਿੰਡ ਹੈ ਜਿਹੜਾ, ਉਹਦਾ ਵੀ ਤਕਰੀਬਨ ਇੰਨੇ ਤਿਆਰ ਹੈ। ਮਤਲਬ ਫਾਈਨਲ ਛੇ ਮਹੀਨੇ ਚ ਅਸੀਂ ਕਰ ਦਾਂਗੇ ਸਾਰੇ। ਕਿਸੇ ਪਿੰਡ ਵਿੱਚ ਐਡਾ ਗਰਾਊਂਡ ਹੋਊਗਾ, ਵੀਹ ਕਿੱਲਿਆਂ ਦਾ ਤਕਰੀਬਨ ਹੈਗਾ। ਆਹ ਸਾਡਾ ਤੁਸੀਂ ਦੇਖ ਲਿਆ ਤਿਆਰ, ਆਲਮੋਸਟ ਤਿਆਰ ਹੋ ਗਿਆ। ਇੱਧਰ ਪਲਾਂਟੇਸ਼ਨ ਹੋਣੀ ਆ। ਆਹ ਸਾਡੇ ਓਪਨ ਜਿਮ ਹੈ ਜੀ, ਦੇਖੋ, ਠੀਕ ਹੈ ਜੀ। ਆਹ ਹਟਸ ਵਗੈਰਾ ਤੁਸੀਂ ਦੇਖ ਲਿਓ। ਉਹ ਮਗਰ ਵੀ ਜਾ ਕੇ ਨਾ ਜਿਹੜੇ ਹੈਗੇ ਉੱਥੇ ਜਿਵੇਂ ਵਾਲੀਬਾਲ ਦਾ ਗਰਾਊਂਡ ਹੋ ਗਿਆ, ਟੈਨਿਸ ਦਾ ਗਰਾਊਂਡ ਅਸੀਂ ਉੱਧਰ ਬਣਾਵਾਂਗੇ, ਤੇ ਇੱਥੇ ਆ ਸਿੰਥੈਟਿਕ ਬਾਸਕਟਬਾਲ ਦਾ ਸਿੰਥੈਟਿਕ ਬਣਾਵਾਂਗੇ। ਕਿਸੇ ਪਿੰਡ 'ਚ ਮੈਨੂੰ ਲੱਗਦਾ ਸ਼ਾਇਦ ਪਹਿਲੀ ਹੋਵੇ।
ਬਿਲਕੁਲ।
ਹਾਂਜੀ, ਸਿੰਥੈਟਿਕ ਗਰਾਊਂਡ ਇੱਥੇ ਬਣੂਗਾ। ਤਾਂ ਬਹੁਤ ਜਿੱਦਣ ਫਾਈਨਲ ਟੱਚ ਤੇ ਆ, ਜਿੱਦਣ ਤਿਆਰ ਹੋ ਗਿਆ ਦੇਖਿਓ ਤੁਸੀਂ, ਬਹੁਤ ਸ਼ਾਨਦਾਰ ਇਹ ਪਲੇ ਗਰਾਊਂਡ ਬਣੂਗਾ।
ਤਿਆਰ ਹੋਣ ਤੋਂ ਬਾਅਦ ਆਪਾਂ ਜ਼ਰੂਰ ਇੱਕ ਵਾਰੀ ਗੇੜਾ ਜ਼ਰੂਰ ਲਾਵਾਂਗੇ ਤੁਹਾਡੇ ਨਾਲ।
ਹਾਂ ਬਿਲਕੁਲ ਬਿਲਕੁਲ ਜੀ, ਤੁਹਾਨੂੰ ਦਿਖਾਵਾਂਗੇ ਜਦੋਂ ਉਦਘਾਟਨ ਕਰਾਵਾਂਗੇ। ਸਾਡੀ ਤਾਂ ਸੋਚਿਆ ਕਿ ਮਾਨ ਸਾਹਿਬ ਕਰਨ ਕਿ ਬਹੁਤ ਵਧੀਆ ਸਾਡਾ ਮੈਰਿਜ ਪੈਲੇਸ ਵੀ ਤੇ ਇਹ ਵੀ ਬਹੁਤ ਤੁਸੀਂ ਦੇਖ ਸਕਦੇ ਹੋ ਨਾ ਖੁੱਲ੍ਹਾ।
ਸੋ ਸਾਡੇ ਨਾਲ ਪਿੰਡ ਦੇ ਸਾਰੇ ਸਰਪੰਚ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸੋ ਕਿਵੇਂ ਦਾ ਲੱਗ ਰਿਹਾ, ਕਿਵੇਂ ਦੇ ਉਪਰਾਲੇ ਜਿਹੜੇ ਮਾਨ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ, ਕਿੰਨਾ ਕੁਝ ਡਿਵੈਲਪ ਹੋ ਚੁੱਕਿਆ ਹੈ?
ਬਹੁਤ ਕੁਝ ਡਿਵੈਲਪ ਹੋ ਰਿਹਾ। ਹੁਣ ਸਾਰੇ ਪਿੰਡਾਂ ਦੇ ਵਿੱਚ ਗਰਾਊਂਡ ਦਾ ਚੱਲ ਰਿਹਾ ਕਿ ਸਾਰੇ ਪਿੰਡ ਦੇ ਵਿੱਚ ਆਪਾਂ ਪਲੇ ਗਰਾਊਂਡ ਸ਼ੁਰੂ ਕਰਨੇ ਨੇ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇੱਕ ਤਾਂ ਕਿਉਂਕਿ ਨਸ਼ਿਆਂ ਵਾਲਾ ਪਹਿਲਾਂ ਹੀ ਚੱਲ ਰਿਹਾ ਅਤੇ ਉਹਦੇ ਪੱਧਰ 'ਤੇ ਕਿ ਨਸ਼ੇ ਤਾਂ ਛੱਡ ਹੀ ਰਹੇ ਨੇ ਜਵਾਕ, ਉਹਨਾਂ ਨੂੰ ਕਿਸੇ ਹੋਰ ਪਾਸੇ ਜੋੜਨ ਲਈ ਤਾਂ ਪਲੇਗਰਾਊਂਡ ਵੀ ਸ਼ੁਰੂ ਕੀਤੇ ਜਾ ਰਹੇ ਕਿ ਉੱਧਰ ਆਪਣਾ ਜਿਹੜਾ ਵੀ ਸਾਰਾ ਧਿਆਨ ਹੈ ਉੱਧਰ ਲਾਉਣ, ਤਾਂ ਕਿ ਉਹਨਾਂ ਨੂੰ ਹੋਰ ਪੰਜਾਬ ਪੱਧਰ 'ਤੇ, ਨੈਸ਼ਨਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਉਹ ਮੈਡਲ ਲੈ ਕੇ ਆ ਸਕਣ ਅਤੇ ਨੌਕਰੀਆਂ ਹਾਸਲ ਕਰਨ। ਨੌਕਰੀਆਂ ਦਾ ਤਾਂ ਪਹਿਲਾਂ ਹੀ ਬਹੁਤ ਚੱਲ ਰਿਹਾ ਹੈ ਮਾਨ ਸਰਕਾਰ ਵੱਲੋਂ। ਹੁਣ ਪਾਣੀ ਦਾ, ਕਿਸਾਨਾਂ ਲਈ, ਮਤਲਬ ਹਰ ਵਰਗ ਲਈ ਇੱਕ ਤੋਂ ਇੱਕ ਸੋਚ ਅਤੇ ਉੱਦਮ ਕਰ ਰਹੀ ਹੈ ਮਾਨ ਸਰਕਾਰ।
ਤੋਂ ਜ਼ਿਆਦਾ ਮੁੱਦਾ ਜਿਹੜਾ ਹੁਣ ਨਸ਼ਿਆਂ ਨੂੰ ਲੈ ਕੇ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ, ਤੇ ਪਿੰਡਾਂ ਦੇ ਵਿੱਚ ਹੁਣ ਨਸ਼ਿਆਂ ਨੂੰ ਠੱਲ ਪੈ ਰਹੀ ਹੈ।
ਬਹੁਤ ਠੱਲ ਪੈ ਰਹੀ ਹੈ, ਕਿਉਂਕਿ ਜਿਹੜਾ ਨਸ਼ਾ ਹੈ ਪਹਿਲਾਂ ਸੀਗਾ ਬਹੁਤ ਮਤਲਬ ਨੋਰਮਲੀ ਹੀ ਲੋਕਲ ਲੈਵਲ 'ਤੇ ਮਿਲ ਜਾਂਦਾ ਸੀਗਾ। ਹੁਣ ਜੋ ਕਿ ਕਦਮ ਚੁਕਾ ਚੁੱਕੇ ਗਏ ਨੇ ਮਾਨ ਸਰਕਾਰ ਵੱਲੋਂ ਅਤੇ ਪੁਲਿਸ ਵੱਲੋਂ ਵੀ ਇਹ ਪਹਿਲ ਕਦਮੀ ਕੀਤੀ ਗਈ ਹੈ, ਉਸ ਦੇ ਬੇਸ 'ਤੇ ਇੱਕ ਡਰ ਦਾ ਮਾਹੌਲ ਵੀ ਹੈ ਨਸ਼ਾ ਤਸਕਰਾਂ ਦੇ ਵਿੱਚ, ਕਿਉਂਕਿ ਜਿਹੜਾ ਨਸ਼ਾ ਹੈ ਉਹ ਲੋਕ ਤਾਂ ਕਰਦੇ ਨੇ ਜੋ ਉਹਨਾਂ ਨੂੰ ਮਿਲਦਾ ਹੈ। ਜਦੋਂ ਮਿਲਣਾ ਹੀ ਸਪਲਾਈ ਬੰਦ ਹੋ ਗਈ ਤਾਂ ਡਿਮਾਂਡ ਤਾਂ ਆਪਣੇ ਆਪ ਖਤਮ ਹੋ ਜਾਊਗੀ, ਅਤੇ ਜਦੋਂ ਡਰ ਹੋ ਗਿਆ ਤਾਂ ਉਹਨਾਂ ਨੂੰ ਮਿਲਣਾ ਬੰਦ ਹੋ ਗਿਆ, ਤਾਂ ਕਰਕੇ ਜਿਨ੍ਹਾਂ ਜਿਹੜੇ ਨਸ਼ਾ ਕਰਦੇ ਸੀਗੇ ਉਹਨਾਂ ਨੂੰ ਵੀ ਹੋ ਗਿਆ ਵੀ ਅਸੀਂ ਆਪਣਾ ਛੱਡੀਏ ਨਸ਼ਾ, ਕਿਉਂਕਿ ਮਿਲਣਾ ਬੰਦ ਹੋ ਗਿਆ, ਅਤੇ ਉਹ ਵੀ ਆਪਣੇ ਪੱਧਰ 'ਤੇ ਆਪਣੇ ਬੇਸ ਦੇ ਉੱਤੇ ਜਾ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਜਾ ਰਹੇ ਨੇ ਅਤੇ ਆਪਣੇ ਘਰਦਿਆਂ ਨੂੰ ਵੀ ਦੱਸ ਰਹੇ ਨੇ ਜੋ ਸ਼ੁਰੂਆਤੀ ਦੌਰ ਵਿੱਚ ਲੱਗੇ ਸੀ।
ਜਾਂ ਕੀ ਜਾਂ ਪੁਰਾਣੇ ਹੋ ਚੁੱਕੇ ਨੇ, ਤਾਂ ਉਹ ਆਪਣੇ ਪੱਧਰ 'ਤੇ ਆਪਣੇ ਬੇਸ 'ਤੇ ਆਪ ਵੀ ਜਾਂਦੇ ਨੇ ਅਤੇ ਜੇ ਉਹਨਾਂ ਦੇ ਨਾਲ ਦਾ ਕੋਈ ਪਿੰਡ ਵਾਲੇ ਵੀ ਹੋਣ, ਕਿਉਂਕਿ ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਤਾਂ ਉਹ ਵੀ ਦੱਸਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਕੋਈ ਬਾਹਰੋਂ ਆ ਵੇਚ ਰਿਹਾ ਏ ਜਾਂ ਕੋਈ ਪਿੰਡ ਦਾ ਹੀ ਵਾਸੀ ਕੋਈ ਵੇਚ ਰਿਹਾ ਸੀਗਾ। ਉਹ ਵੀ ਸਰਕਾਰ ਨੂੰ ਜਾਂ ਪੁਲਿਸ ਨੂੰ ਜਾ ਕੇ ਦੱਸ ਦੱਸ ਰਹੇ ਨੇ, ਕਿਉਂਕਿ ਪਹਿਲਾਂ ਸੀਗਾ ਜੋ ਦੱਸਦੇ ਸੀਗੇ ਤਾਂ ਉਹਨਾਂ 'ਤੇ ਹੀ ਕਾਰਵਾਈ ਜਾਂ ਉਹਨਾਂ ਨੂੰ ਹੀ ਡਰਾ ਦਿੱਤਾ ਜਾਂਦਾ ਸੀਗਾ, ਪਰੰਤੂ ਹੁਣ ਜਿਹੜਾ ਉਹ ਦੱਸਦੇ ਨੇ ਤਾਂ ਉਹਨਾਂ 'ਤੇ ਕਾਰਵਾਈ ਹੁੰਦੀ ਹੈ ਅਤੇ ਉਹਨਾਂ ਦਾ ਨਾਮ ਵੀ ਰੱਖਿਆ ਜਾਂਦਾ ਹੈ, ਗੁਪਤ ਰੱਖਿਆ ਜਾਂਦਾ ਹੈ, ਅਤੇ ਜਦੋਂ ਸੁਣਵਾਈ ਹੋਣ ਲੱਗ ਜੇ ਫਿਰ ਓਬਵੀਅਸ ਗੱਲ ਹੈ ਕਿ ਲੋਕ ਵੀ ਨਾਲ ਜੁੜਦੇ ਨੇ।
ਜੀ ਸਤਿ ਸ਼੍ਰੀ ਅਕਾਲ, ਮੈਂ ਚਨਾਰਥਲ ਕਲਾਂ ਦਾ ਸਰਪੰਚ ਰਾਜਦੀਪ ਸਿੰਘ। ਜਿਵੇਂ ਤੁਸੀਂ ਕਿਹਾ ਹੈ ਕਿ ਖੇਡਾਂ ਤਾਂ ਸਾਡੇ ਸਮਾਜ ਦਾ ਇੱਕ ਜ਼ਰੂਰੀ ਅੰਗ ਹਨ। ਜਿਵੇਂ ਨਸ਼ੇ ਦਾ ਪੰਜਾਬ ਵਿੱਚ ਬੋਲਬਾਲਾ ਰਿਹਾ, ਜਦੋਂ ਆਪਾਂ ਕਹਿੰਦੇ ਹਾਂ ਕਿ ਨਸ਼ੇ ਨੂੰ ਠੱਲ੍ਹ ਪਾਈ ਜਾਵੇ ਤਾਂ ਉਸਦਾ ਵਿਕਲਪ ਸਭ ਤੋਂ ਵਧੀਆ ਖੇਡਾਂ ਹੀ ਨੇ, ਕਿਉਂਕਿ ਜੇ ਆਪਾਂ ਨੌਜਵਾਨਾਂ ਦਾ ਧਿਆਨ ਮੋੜਾਂਗੇ ਤਾਂ ਉਹ ਉਹਨਾਂ ਲਈ ਚੰਗੇ ਪਲੇਗਰਾਊਂਡ ਚਾਹੀਦੇ ਨੇ। ਜਿਵੇਂ ਧੜਾ ਧੜ ਪੰਜਾਬ ਸਰਕਾਰ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੋਲ੍ਹਦੇ ਨੇ ਤਾਂ ਉਹਨਾਂ ਨੂੰ ਚੰਗਾ ਸਾਹਿਤ ਪੜ੍ਹਨ ਲਈ ਮਿਲੇ ਅਤੇ ਹੋਰ ਵੀ ਉਹਨਾਂ ਦੀ ਜਿਹੜੀ ਬੁੱਧੀ ਹੈ ਉਹ ਵਿਕਾਸ ਹੋਵੇ, ਉਹ ਆਪਣਾ ਫਿਊਚਰ ਸੋਚਣ, ਆਪਣਾ ਅੱਗਾ ਸਵਾਰਨ। ਤਾਂ ਇਸ ਦੇ ਵਿੱਚ ਸਾਡੇ ਪਲੇਗਰਾਊਂਡਾਂ ਦਾ, ਸਾਡੀਆਂ ਲਾਇਬ੍ਰੇਰੀਆਂ ਦਾ ਅਤੇ ਸਾਡੇ ਹੋਰ ਵੀ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਜਿਵੇਂ ਸਾਡੇ ਸਰਪੰਚ ਸਾਹਿਬ ਨੇ ਹਰਸ਼ਦੀਪ ਸ਼ਰਮਾ ਜੀ ਨੇ ਦੱਸਿਆ ਕੇਂਦਰ ਖੁੱਲ੍ਹੇ ਨੇ, ਉਹ ਉਹਦੇ ਵਿੱਚ ਤੁਸੀਂ ਜਾ ਕੇ ਗਰਾਊਂਡ ਲਾ ਕੇ ਦੇਖੋ ਤਾਂ ਉਹਨਾਂ ਨੂੰ ਘਰ ਵਰਗੀਆਂ ਸਹੂਲਤਾਂ ਅਤੇ ਜਿਹੜਾ ਪੇਸ਼ੈਂਟ ਹੈ ਉਹ ਖੁਦ ਮੈਂ ਇਹ ਮਹਿਸੂਸ ਕਰ ਰਿਹਾ ਕਿ ਹਾਂ, ਮੈਂ ਜਿਹੜੀ ਨਸ਼ੇ ਦੀ ਦਲਦਲ 'ਚੋਂ ਬਾਹਰ ਆ ਕੇ ਇੱਕ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਉਹ ਕਰਾਊਂਗਾ, ਕਿ ਬਹੁਤ ਵਧੀਆ ਸਿਹਤ ਨੌਜਵਾਨੀ ਨੂੰ ਮਿਲ ਰਹੀ ਹੈ।
ਤਾਂ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸੋ ਬਹੁਤ ਸਾਰੀ ਨਿੱਜੀ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਪਿੰਡ ਵਾਲਿਆਂ ਦੀ, ਦੇਖੀਆਂ ਜਾਂਦੀਆਂ ਨੇ, ਉਸ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਟੈਕਲ ਕਰ ਰਹੇ ਹੋ?
ਦੇਖੋ, ਨਿੱਜੀ ਪ੍ਰੋਬਲਮ ਤਾਂ ਹੁਣ ਸਰਪੰਚ ਹੋਣ ਦੇ ਨਾਤੇ ਸਾਨੂੰ ਕਰਨੀ ਪੈਂਦੀਆਂ ਨੇ, ਕਰਦੇ ਵੀ ਆ। ਵੈਸੇ ਸਰਕਾਰ ਵੀ ਸਾਡਾ ਵਧੀਆ ਸਾਥ ਦੇ ਰਹੀ ਆ, ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਨਿੱਜੀ ਪ੍ਰੋਬਲਮਾਂ ਅਸੀਂ ਰਲ ਮਿਲ ਕੇ ਸਾਰੇ ਪਿੰਡ ਦੇ ਨਿਬੇੜ ਲੈਂਦੇ ਹਾਂ, ਕੋਈ ਐਡੀ ਗੱਲ।
ਮੇਰੇ ਸਾਰੇ ਆਪਣੇ ਪਿੰਡ ਨੇ, ਇਹ ਤਾਂ ਮੈਂ ਤੁਹਾਨੂੰ ਆਪਣੇ ਪਿੰਡ ਆਇਆ ਸੀ ਤਾਂ ਦਿਖਾਇਆ। ਮੈਂ ਹਰ ਇੱਕ ਪਿੰਡ ਦਾ ਆਪ ਇੰਟਰਸਟ ਲੈ ਕੇ ਕੰਮ ਕਰਵਾ ਰਿਹਾ। ਮੈਨੂੰ ਮੇਰਾ ਆਪਣਾ ਮੈਨੂੰ ਸ਼ੌਂਕ ਹੈ ਸਾਰੇ ਪਿੰਡਾਂ 'ਚ ਕੀ ਕੰਮ ਹੋ ਰਹੇ ਆ ਕੀ ਨਹੀਂ, ਉਹ ਮੇਰੇ ਮੇਰੇ ਕੋਲ ਮੈਨੂੰ ਬਰਬਲੀ ਯਾਦ ਨੇ ਆਪਾਂ ਮੈਂ ਸਾਰਾ ਪਤਾ ਕੀ ਪਿੰਡ 'ਚ ਹੋ ਰਿਹਾ। ਤੇ ਫਤਿਹਗੜ੍ਹ ਸਾਹਿਬ 'ਚ ਵੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਕੰਮ ਹੋਣੇ ਨੇ। ਮੈਂ ਲੇਕਿਨ ਅੱਜ ਤੁਹਾਡੇ ਕੈਮਰੇ ਸਾਹਮਣੇ ਨਹੀਂ ਦੱਸ ਸਕਦਾ ਕਿਉਂਕਿ ਉਹ ਲਾਸਟ ਸਟੇਜ 'ਤੇ ਜਿੱਥੇ ਉਹ ਅਪਰੂਵਲ 'ਤੇ ਆ, ਜਾਂ ਅਪਰੂਵ ਹੋ ਗਏ ਫਿਰ ਦੱਸਾਂਗੇ। ਤੇ ਜਿਵੇਂ ਇੱਥੇ ਅਸੀਂ ਬਹੁਤ ਵੱਡਾ ਤੁਸੀਂ ਦੇਖਿਆ ਹੀ ਹੈ ਕੰਪਲੈਕਸ, ਐਸ ਡੀ ਐਮ ਕੰਪਲੈਕਸ ਬਣਾਇਆ, ਤੇ ਮਾਨ ਸਾਹਿਬ ਨੇ ਸਿੰਘ ਸਭਾ ਵੇਲੇ ਦੇਖਿਆ ਕਿ ਰਸ਼ ਜ਼ਿਆਦਾ ਹੁੰਦਾ ਹੈ, ਜਿਹੜੀਆਂ ਸਾਰੀਆਂ ਸੜਕਾਂ ਪੰਜ ਛੇ ਲੱਗਦੀਆਂ ਸੀ ਉਹਨੂੰ ਚੌੜੀ ਕੀਤਾ, ਸੋਲਾਂ ਫੁੱਟ ਬਣਾਇਆ। ਵਾਸ਼ਰੂਮਾਂ ਦੇ ਪੂਰੇ ਸੈੱਟ ਜਿਹੜੇ ਅੱਠ ਅੱਠ ਨੌ ਨੌ ਵਿੱਚ ਵਾਸ਼ਰੂਮ ਵਿੱਚ ਨਹਾਉਣ ਲਈ ਸੰਗਤ ਦੇ ਸਾਰੇ ਯੂਨਿਟ ਬਣਾ ਕੇ ਦਿੱਤੇ, ਅੱਠ ਅੱਠ ਕਰੋੜ ਦੇ ਤਕਰੀਬਨ ਹੈਗੇ ਸੀ ਉਹ। ਸੋ ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੁਣ ਔਨਗੋਇੰਗ ਨੇ।
ਔਨ
ਹਾਂਜੀ, ਹੁਣ ਚਾਰ ਕਰੋੜ ਸਾਡਾ ਸ਼ਹਿਰ ਦੇ ਸੀਵਰੇਜ ਲਈ ਆਇਆ, ਤਿੰਨ ਕਰੋੜ ਬਾਨਵੇਂ ਲੱਖ ਸਾਡਾ ਪਾਣੀ ਦੇ ਲਈ ਆਇਆ, ਸਾਡੇ ਟਿਊਬਵੈੱਲ ਲੱਗਣ ਵਾਲੇ ਨੇ ਸ਼ਹਿਰ ਦੇ ਵਿੱਚ। ਸੋ ਇਹ ਜਿਹੜਾ ਕੰਮ ਹੈ, ਤੁਸੀਂ ਆਉਣ ਵਾਲੇ ਦੋ ਚਾਰ ਮਹੀਨੇ ਦੇਖੋਗੇ, ਬਹੁਤ ਹਾਈ ਲੈਵਲ ਤੇ ਜਿਹੜਾ ਕੰਮ ਸਾਡੀ ਕੌਂਸਟੀਚੁਐਂਸੀ ਹਲਕਾ ਫਤਿਹਗੜ੍ਹ ਸਾਹਿਬ 'ਚ ਹੋਊਗਾ। ਔਰ ਇੱਕ ਚੱਲ ਰਹੀ ਹੈ ਬਹੁਤ ਵੱਡੀ ਪ੍ਰਪੋਜ਼ਲ, ਵਾਹਿਗੁਰੂ ਕਿਰਪਾ ਕਰੇ ਉੱਪਰ ਚੜੂਗੀ ਤਾਂ ਸਾਰੇ ਪੰਜਾਬ ਨੂੰ ਦਿਖੂ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕੀ ਕੁਝ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ, ਕਿਉਂਕਿ ਅਕਾਲੀ ਤੇ ਭਾਜਪਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੂਰੇ ਤਰੀਕੇ ਦੇ ਨਾਲ ਤਿਆਰ ਹਾਂ ਇਸ ਦੇ ਵਿੱਚ?
ਦੇਖੋ ਮੈਮ, ਪੰਜ ਸਾਲ ਲਈ ਲੋਕਾਂ ਨੇ ਸਾਨੂੰ ਚੁਣਿਆ, ਹਾਲ ਡੇਢ ਸਾਲ ਰਹਿੰਦਾ। ਆਹ ਸਾਲ ਸਾਡਾ ਪੀਕ ਦਾ ਕੰਮ ਹੋਣਾ। ਸਾਡੀ ਹੱਲ ਉਧਰਲੇ ਪਾਸੇ ਤਿਆਰੀ ਹੈ ਹੀ ਨਹੀਂ ਕਿ ਕੀ ਹੋਣਾ ਕੀ ਨਹੀਂ। ਸਾਡਾ ਕੰਮ ਜਿਹੜੀ ਡਿਊਟੀ ਲੋਕਾਂ ਨੇ ਲਈ, ਕੰਮ ਕਰਕੇ ਦਿਖਾਈਏ। ਲੋਕ ਆਪ ਹੀ ਪਿਆਰ ਕਰਨਗੇ, ਪਿਆਰ ਕਰਦੇ ਵੀ ਨੇ। ਅਸੀਂ ਆਪਣੇ ਹਲਕੇ 'ਚ ਬਹੁਤ ਸਾਰੇ ਕੰਮ ਕੀਤੇ, ਹਰ ਇੱਕ ਪਿੰਡ 'ਚ ਕੰਮ ਕੀਤੇ, ਕੋਈ ਐਸਾ ਪਿੰਡ ਨਹੀਂ ਜਿੱਥੇ ਸਾਡੇ ਪੈਸੇ ਨਹੀਂ ਗਏ। ਬਹੁਤ ਵਧੀਆ ਕੰਮ ਹੋਇਆ, ਤੁਸੀਂ ਦੇਖੋਗੇ ਟੋਬਿਆਂ ਦਾ ਕੰਮ ਬਹੁਤ ਵਧੀਆ ਹੋਇਆ, ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਸਾਡੇ ਸਰਪੰਚ ਤੁਹਾਡੇ ਸਾਹਮਣੇ ਬੋਲ ਕੇ ਗਏ ਨੇ ਕਿ ਅਠਾਰਾਂ ਲੱਖ ਰੁਪਏ ਟੋਬੇ ਤੇ ਲੱਗਿਆ ਉਹਨਾਂ ਦਾ। ਠੀਕ ਹੈ ਜੀ, ਗਿਆਰਾਂ ਲੱਖ ਸਰਕਾਰ ਨੇ ਦੇ, ਸੱਤ ਲੱਖ ਚਾਹੀਦਾ। ਜਿਹੜਾ ਬਹੁਤ ਵੱਡੇ ਕਾਰਨ ਬਿਮਾਰੀਆਂ ਦੇ ਟੋਬੇ ਬਣੇ ਸੀ, ਅਸੀਂ ਸਾਰੇ ਵਧੀਆ ਨਵੀਂ ਟੈਕਨੀਕ ਨਾਲ ਕਰ ਰਹੇ ਹਾਂ। ਚਾਹੇ ਉਹ ਭਗੜਾਣਾ ਪਿੰਡ ਸੀ ਬੜਾ, ਉੱਥੇ ਵੀ ਪਾਣੀ ਦੀ ਪ੍ਰੋਬਲਮ ਸੀ, ਉਹਨੂੰ ਸੈੱਟ ਕਰ ਰਹੇ ਹਾਂ। ਬਡਾਲੀ ਅੱਲਾ ਸਿੰਘ ਕਰ ਰਹੇ ਹਾਂ। ਜਿਹੜੇ ਬੜੇ ਬੜੇ ਪਿੰਡ ਨੇ ਸਾਡੇ ਕੌਂਸਟੀਚੁਐਂਸੀ ਦੇ, ਭਗੜਾਣਾ ਤੁਸੀਂ ਦੇਖੋਗੇ ਇੱਕ ਕਰੋੜ ਰੁਪਏ ਦਾ, ਇੱਕ ਕਰੋੜ ਪੱਚੀ ਲੱਖ ਰੁਪਏ ਦਾ ਅਸੀਂ ਨਵਾਂ ਜਿਹੜਾ ਮਾਡਰਨ ਤਰੀਕੇ ਨਾਲ ਪ੍ਰੋਜੈਕਟ ਦੇ ਤੌਰ ਤੇ ਇੱਕ ਟੋਭਾ ਬਣਾਇਆ, ਤੁਸੀਂ ਦੇਖ ਸਕਦੇ ਹੋ। ਸਾਰੇ ਕੰਮ ਮੈਂ ਜਿਵੇਂ ਦੱਸਿਆ ਕਿ ਪਿੰਡਾਂ ਦੇ ਆ ਦੇਖੋ ਤੁਸੀਂ ਜਿਹੜੀ ਆਹ ਨਾਲੇ ਵਰਮ ਤੇ ਸਾਰੀ ਲੋਕ ਟਾਈਲ ਲੱਗੀ ਹੈ, ਇਹ ਆਪਣੀ ਸਰਕਾਰ ਵੇਲੇ ਲੱਗੀ, ਆਮ ਆਦਮੀ ਪਾਰਟੀ ਸਰਕਾਰ। ਸਾਫ ਸੁਥਰੇ ਪਿੰਡ ਬਣਾ ਰਹੇ ਹਾਂ, ਬਹੁਤ ਵਧੀਆ ਕੰਮ ਆ ਪਿੰਡ ਤੇ ਜਿਹੜਾ ਹੋਇਆ, ਤੁਸੀਂ ਦੇਖ ਸਕਦੇ ਹੋ।
ਪਿੰਡ ਤਾਂ ਹੁਣ ਪਿੰਡ ਵਰਗਾ ਰਹਿ ਨਹੀਂ ਗਿਆ, ਬਹੁਤ ਸਾਰੀ ਤਬਦੀਲੀ ਹੋ
ਸਭ ਤੋਂ ਵੱਡੀ, ਸੌਰੀ, ਮੈਂ ਇੱਕ ਗੱਲ ਕਹਿਣ ਲੱਗਿਆ, ਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਮੈਂ ਇੱਕ ਲਾਇਬ੍ਰੇਰੀ ਇੱਥੇ ਬਹੁਤ ਵਧੀਆ ਬਣਾਈ ਹੈ। ਇਹ ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜੀ ਪਿੰਡ, ਵੱਡਾ ਪਿੰਡ ਹੈ ਬਦੋਛੀ ਕਲਾਂ, ਉੱਥੇ ਆਪਾਂ ਆਏ। ਆਪਾਂ ਜਾ ਰਹੇ ਸੀ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਜਾਂ ਅਗਲੇ ਪਿੰਡਾਂ 'ਚ ਜਾਣਾ, ਲੇਕਿਨ ਆਪ ਗੱਲ ਚੱਲੀ ਵਿੱਚੋਂ ਤੁਸੀਂ ਲਾਇਬ੍ਰੇਰੀ ਦੀ ਗੱਲ ਨਿਕਲੀ ਤਾਂ ਮੈਨੂੰ ਯਾਦ ਆ ਗਿਆ ਕਿ ਆਹ ਪਿੰਡ 'ਚ ਸਾਡੀ ਵਧੀਆ ਲਾਇਬ੍ਰੇਰੀ ਬਣੀ ਆ। ਦੇਖਦੇ ਹਾਂ ਜੇ ਖੁੱਲੀ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਲਾਇਬ੍ਰੇਰੀ ਬਣਾਈ ਅਸੀਂ,
ਕਿਵੇਂ ਦਾ ਲੱਗ ਰਿਹਾ? ਮਤਲਬ ਪਿੰ- ਪਿੰਡਾਂ ਥਾਵਾਂ ਦੇ ਵਿੱਚ ਜੋ ਲਾਇਬ੍ਰੇਰੀ ਬਣਵਾਈਆਂ ਗਈਆਂ ਨੇ, ਇੱਕ ਬੱਚਿਆਂ ਲਈ ਬਹੁਤ ਹੀ ਵਧੀਆ ਗੱਲ ਹੈ, ਆਰਾਮ ਨਾਲ ਬੈਠ ਕੇ ਪੜ੍ਹ ਸਕਦੇ ਨੇ ਔਰ ਮਾਹੌਲ ਵੀ ਬਹੁਤ ਸੋਹਣਾ ਹੈ, ਇੱਕ ਕੈਫੇ ਦੀ ਤਰ੍ਹਾਂ ਲੱਗ ਰਿਹਾ ਔਰ ਮਾਹੌਲ ਜੇ ਬਣਦਾ ਤਾਂ ਬੱਚਾ ਪੜ੍ਹਨ ਦੇ ਵਿੱਚ ਜ਼ਿਆਦਾ ਇੰਟਰਸਟ ਲੈਂਦਾ।
ਦੇਖੋਗੇ ਸਾਰੀਆਂ ਫੈਸਿਲਿਟੀਆਂ ਨੇ, ਈਵਨ ਏਸੀ ਤੱਕ ਲੱਗੇ ਆ। ਕਿੰਨਾ ਵਧੀਆ ਮਾਹੌਲ ਹੈ।
ਕਿੰਨਾ ਤੁਸੀਂ ਦੇਖੋਗੇ ਫਰਨੀਚਰ ਕਿੰਨਾ ਵਧੀਆ ਹੈ, ਬੁੱਕਸ ਸਾਰੀਆਂ ਪਈਆਂ ਨੇ, ਕੰਪਿਊਟਰ ਇੱਥੇ ਹੈ। ਮਤਲਬ ਇਹ ਜਿਹੜਾ ਸੋਚਿਆ ਨਹੀਂ ਸੀ ਕਿਸੇ ਨੇ, ਉਹ ਪਿੰਡਾਂ 'ਚ ਹੋ ਰਿਹਾ। ਆਪਾਂ ਤਾਂ ਵੈਸੇ ਬਾਈ ਚਾਂਸ ਇਸ ਪਿੰਡ ਤੇ ਜਾ ਰਹੇ, ਸਪੈਸ਼ਲ ਮੈਂ ਤੁਹਾਨੂੰ ਲੈ ਕੇ ਨਹੀਂ ਆਇਆ, ਤੁਸੀਂ ਗੱਲ ਕੀਤੀ, ਆਪਾਂ ਯੂ ਟਰਨ ਲਿਆ, ਆਪਾਂ ਇੱਥੇ ਜ਼ਿਕਰ ਹੋਇਆ ਸੀ।
ਜੀ। ਹੂੰ, ਆਪਣਾ ਜ਼ਿਕਰ ਹੋਇਆ ਸੀ ਬਸ।
ਸੋ ਮਾਨ ਸਾਹਿਬ ਨੇ ਜੋ ਉਹਨਾਂ ਦੀ ਸੋਚ ਹੈ ਕਿ ਨੌਜਵਾਨਾਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ, ਪਲੇ ਗਰਾਊਂਡਾਂ ਨਾਲ ਜੋੜਿਆ ਜਾਵੇ, ਤਾਂ ਹੀ ਨਸ਼ਿਆਂ ਤੋਂ ਬਚਣਗੇ, ਇਹ ਇੱਕ ਪਾਰਟ ਹੈ। ਔਰ ਸਾਡੇ ਪਿੰਡਾਂ 'ਚ ਜੇ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਬਣਨਗੀਆਂ, ਪਲੇ ਵਧੀਆ ਪਲੇ ਗਰਾਊਂਡ ਬਣਨਗੇ, ਤਾਂ ਆਪਣੇ ਆਪ ਹੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਜਾਣਗੇ। ਸੋ ਨਸ਼ਿਆਂ ਤੋਂ ਜਿਹੜਾ ਬੱਚਿਆਂ ਨੂੰ, ਜੇ ਅਸੀਂ ਨੌਜਵਾਨਾਂ ਨੂੰ ਦੂਰ ਲੈ ਕੇ ਜਾਣਾ, ਉਹਨਾਂ ਲਈ ਸਾਰੀਆਂ ਫੈਸਿਲਿਟੀਆਂ ਦੇਣੀਆਂ ਵੀ ਪੈਣਗੀਆਂ ਔਰ ਸਰਕਾਰ ਦੀ ਕੋਸ਼ਿਸ਼ ਤੁਹਾਡੇ ਸਾਹਮਣੇ ਹੈ।
ਬਿਲਕੁਲ, ਤੇ ਮੈਂ ਜਦੋਂ ਐਂਟਰ ਕੀਤਾ ਨਾ, ਮੈਂ ਬੁੱਕਸ ਦੇ ਵੱਲ ਦੇਖਿਆ ਕਿ ਐਜੂਕੇਸ਼ਨ ਦੇ ਨਾਲ ਨਾਲ ਇੰਸਪੀਰੇਸ਼ਨਲ ਬੁੱਕਸ ਵੀ ਨੇ ਇੱਥੇ, ਤਾਂ ਲੋਕਾਂ ਨੂੰ ਮੈਨੂੰ ਲੱਗਦਾ ਕਿ ਅ, ਬੱਚਿਆਂ ਤੋਂ ਇਲਾਵਾ ਵੀ ਅਗਰ ਜੇ ਕੋਈ ਸੀਨੀਅਰ ਵੀ ਪੜ੍ਹੇ ਤਾਂ ਉਹਦੇ ਲਈ ਵੀ ਬਹੁਤ ਵਧੀਆ ਆ।
ਨਹੀਂ, ਆਉਂਦੇ ਨੇ ਸੀਨੀਅਰ, ਇੱਥੇ ਬੈਠਦੇ ਆ, ਪੜ੍ਹਦੇ ਆ। ਦੇਖੋ, ਜਿਹੜਾ ਪੜ੍ਹਨ ਦਾ ਸ਼ੌਂਕ ਤਾਂ ਸੀਨੀਅਰ ਹੋਣ, ਨੌਜਵਾਨ ਹੋਣ, ਬੱਚੇ ਹੋਣ, ਕਿਸੇ ਨੂੰ ਵੀ ਹੋ ਸਕਦਾ, ਉਮਰ ਨਹੀਂ ਹੁੰਦੀ।
ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ।
ਅਤੇ ਇੱਥੇ ਆ ਕੇ ਮਾਹੌਲ ਬਣਦਾ। ਦੇਖੋ, ਬੱਚੇ ਬੈਠਣਗੇ, ਬੁੱਕਸ ਚੱਕਣਗੇ, ਨੌਜਵਾਨ ਬੈਠਣਗੇ, ਬੁੱਕਸ ਚੱਕਣਗੇ। ਜਿਹੜਾ ਅਸੀਂ ਵੈਸੇ ਤਾਸ਼ ਖੇਡ ਲਈ, ਹੋਰ ਖੇਡ ਲਈ, ਉਹ ਤਾਂ ਜ਼ਰੂਰੀ ਹੈ ਕਿ ਇਹ ਬੁੱਕਸਾਂ ਵੱਲ ਆਈਏ।
ਹੂੰ।
ਤੁਸੀਂ ਫੋਰਨ 'ਚ ਦੇਖੋਗੇ, ਮੈਂ ਜਹਾਜ਼ 'ਚ ਜਦੋਂ ਆ ਰਿਹਾ ਸੀ ਤਾਂ ਜਿੰਨੇ ਅੰਗਰੇਜ਼ ਸੀ ਸਾਰਿਆਂ ਦੇ ਹੱਥ ਬੁੱਕਸ ਸੀ। ਔਰ ਅਸੀਂ ਪੰਜਾਬੀ ਕਿੱਧਰ ਨੂੰ ਚੱਲ ਪਏ, ਇੱਕ ਪਾਸੇ ਚੱਲਦੇ ਹੁੰਦੇ, ਅਸੀਂ ਚੱਲ ਪਏ ਸੋਸ਼ਲ ਮੀਡੀਆ ਵੱਲ, ਹੋਣਾ ਚਾਹੀਦਾ ਸਾਨੂੰ ਬੁੱਕਸ ਵੱਲ। ਸੋ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਨੌਜਵਾਨ ਬੁੱਕਸ ਵੱਲ ਆਉਣਗੇ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਸਾਰਾ ਦਿਨ ਬਤੀਤ ਕਰਕੇ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤੇ ਇਸ ਦੇ ਨਾਲ ਹੀ ਆਪਾਂ ਬਹੁਤ ਕੁਝ ਤੁਹਾਨੂੰ ਦਿਖਾਇਆ ਵੀ ਹੈ ਕਿ ਕੁਝ ਮਾਨ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਹੀ ਲਾਇਬ੍ਰੇਰੀ ਵੀ ਤੁਹਾਨੂੰ ਅੱਜ ਦਿਖਾ ਦਿੱਤੀ ਆ। ਤੇ ਬਹੁਤ ਬਹੁਤ ਧੰਨਵਾਦ। ਸੋ ਕੀ ਕਹਿਣਾ ਚਾਹੋਗੇ ਲਾਸਟ?
ਲਾਸਟ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਸੋਚ ਬਹੁਤ ਵਧੀਆ ਪੰਜਾਬ ਲਈ ਔਰ ਉਹ ਆਪਣੇ ਦਿਲੋਂ ਕੰਮ ਕਰਦੇ ਆ। ਜੋ ਉਹਨਾਂ ਨੇ ਕਿਹਾ, ਦੇਖੋ ਵਸੀਲਿਆਂ ਦਾ ਸਾਨੂੰ ਪਤਾ ਲਿਮਟਿਡ ਨੇ, ਲੇਕਿਨ ਉਹਨਾਂ ਵਿੱਚੋਂ ਹੀ ਇਹ ਗੱਲਾਂ ਨਿਕਲ ਕੇ ਰਹੀਆਂ। ਪਲੇਗਰਾਊਂਡ ਹੋ ਰਹੇ ਆ ਸਾਡੇ ਫਤਿਹਗੜ੍ਹ ਸਾਹਿਬ ਹਲਕੇ 'ਚ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਪੈਂਤੀ ਦੇ ਕਰੀਬ ਅਸੀਂ ਪਲੇਗਰਾਊਂਡ ਵਧੀਆ ਬਣਾ ਰਹੇ ਹਾਂ ਪਹਿਲੇ ਸਾਲ 'ਚ, ਮਤਲਬ ਪਹਿਲਾਂ ਸਟਾਰਟ ਕਰਿਆ ਹੁਣ ਅਸੀਂ, ਪਹਿਲਾਂ ਗਰਾਊਂਡ ਬਣੇ ਨੇ। ਸੋ ਹਰ ਇੱਕ ਫੈਸਿਲਿਟੀ, ਜਿਵੇਂ ਮੈਂ ਦੱਸਿਆ ਕਿ ਅਸੀਂ ਟੋਭਿਆਂ ਦਾ ਵੀ ਕੰਮ ਵੀ ਬੜੇ ਹਾਈ ਲੈਵਲ 'ਤੇ ਕੀਤਾ, ਸੜਕਾਂ ਦਾ ਕੰਮ ਹੁਣ ਸਟਾਰਟ ਹੋ ਜਾਊਗਾ, ਪੰਚਾਇਤ ਘਰ ਬਣਾ ਰਹੇ ਹਾਂ, ਮੈਰਿਜ ਪੈਲੇਸ ਤੁਸੀਂ ਦੇਖ ਹੀ ਚੁੱਕੇ ਆ। ਮਤਲਬ ਸਾਰੇ ਪਿੰਡਾਂ ਵੱਡਾ ਪਿੰਡ ਹੈ, ਜਿਹੜੇ ਮੈਂ ਦੱਸਿਆ ਸੀ ਵੱਡੇ ਪਿੰਡਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਮੈਰਿਜ ਪੈਲੇਸ ਬਣਾ ਕੇ ਲੋਕਾਂ ਨੂੰ ਸਮਰਪਿਤ ਕਰੀਏ। ਸੋ ਡਿਵੈਲਪਮੈਂਟ ਦੇ ਕੰਮ ਤੁਹਾਡੇ ਸਾਹਮਣੇ ਹੀ ਆ, ਬਹੁਤ ਸਾਰੇ ਕੰਮ ਜਿਹੜੇ ਹੋਏ ਆ। ਸੜਕ ਦਾ ਜਿਹੜੇ ਤੁਸੀਂ ਆ ਕੇ ਮੈਂ ਚੌੜੀ ਕਹਿੰਦਾ ਸੀ, ਉਹ ਤੁਸੀਂ ਆਪਾਂ ਗੱਲਾਂ ਚੱਲਾਂਗੇ, ਉਹ ਸੜਕ ਉਹ ਸੀ ਜਿਹੜੀ ਆਪਾਂ ਵਾਈਂਡਿੰਗ ਕਰਾਈ ਹੈ।
ਸੋ ਬਹੁਤ ਵਧੀਆ ਕੰਮ ਤੁਸੀਂ ਲੋਕਾਂ ਦੇ ਲਈ ਕਰ ਰਹੇ ਹੋ ਤੇ ਲੋਕਾਂ ਦੀ ਮਦਦ ਵੀ ਕਰ ਰਹੇ ਹੋ। ਸੋ ਮਾਨ ਸਰਕਾਰ ਦੇ ਉਪਰਾਲੇ ਸੋ ਸਭ ਨੂੰ ਬਿਨਾਂ ਮੈਨੂੰ ਲੱਗਦਾ ਕਿ ਬਿਨਾਂ ਕਹੇ ਹੀ ਸਭ ਕੁਝ ਦਿਖ ਰਹੇ ਨੇ। ਸੋ ਇਦਾਂ ਹੀ ਦੇਖਦੇ ਰਹੋ ਐਨ ਬੀ ਨਿਊਜ਼। ਮੇਰੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮਨਪ੍ਰੀਤ ਕੌਰ।